ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਮੈਂ ਆਈ ਹੋਈ ਹਾਂ ਆਪਦੇ ਪੇਕੇ। ਤੇ ਇੱਥੇ ਬਸ ਹਨਾ ਅਸੀਂ ਕੰਮ ਕਾਰ ਸ਼ੁਰੂ ਕਰਤੇ ਸੀ ਸਵੇਰ ਦੇ, ਤੇ ਸੁਨੇਹਾ ਕਰ ਰਹੀ ਸੀ ਨਹਾ ਕੇ ਪਾਠ, ਤੇ ਮੈਂ ਹਨਾ ਝਾੜੂ ਲਾਉਂਦੀ ਸੀ ਤੇ ਮੇਰੀ ਮੰਮੀ ਇੱਥੇ ਕੱਪੜੇ ਧੋ ਰਹੀ ਸੀ ਤੇ ਮਸ਼ੀਨ ਲਾਈ ਹੋਈ ਸੀ, ਕਿਉਂਕਿ ਸਵੇਰ ਸਵੇਰ ਸਾਢੇ ਛੇ ਵਜੇ ਪਾਣੀ ਆ ਜਾਂਦਾ। ਤੇ ਫਿਰ ਅਸੀਂ ਰਲ ਮਿਲ ਕੇ ਹਨਾ ਕੰਮ ਕਾਰ ਕੀਤਾ ਤੇ ਸਾਰੇ ਨਹਾ ਧੋ ਲਏ ਸੀ, ਬਸ ਮੈਂ ਰਹਿੰਦੀ ਸੀ ਨਹਾਉਣ ਵਾਲੀ। ਤੇ ਆਹ ਮੇਰੀ ਭਾਣਜੀ ਹੈ, ਇਹ ਵੀ ਸੁੱਤੀ ਪਈ ਉੱਠ ਗਈ ਸੀ। ਇਹ ਇਸ ਕਰਕੇ ਬੈਠੀ ਹੈ ਇੱਥੇ ਕਿਉਂਕਿ ਇਹ ਇਹਨੂੰ ਬੁਖਾਰ ਚੜ੍ਹਿਆ ਸੀ, ਉਲਟੀਆਂ ਲੱਗੀਆਂ ਹੋਈਆਂ ਸੀ। ਤੇ ਬਸ ਹੁਣ ਮੰਮੀ ਨੇ ਕੱਪੜੇ ਧੋ ਲਏ ਤੇ ਧੋ ਕੇ ਬਸ ਇਹ ਸੁੱਕਣੇ ਪਾ ਦੂਗੀ ਸਾਰੇ। ਤੇ ਇੱਥੇ ਮੇਰਾ ਵੱਡਾ ਭਰਾ ਆ ਗਿਆ ਸੀ ਤੇ ਇਹ ਹਨਾ ਪਤਾ ਨਹੀਂ ਕੀ ਲੈਣ ਆਇਆ ਸੀ ਕੋਈ ਚੀਜ਼। ਤੇ ਬਸ ਇੱਥੇ ਫਿਰ ਮੈਂ ਹਨਾ ਕੰਮ ਕਾਰ ਕਰਦੇ ਕਰਦੇ ਇੱਥੇ ਬਹਿ ਖੜ੍ਹ ਗਈ ਸੀ, ਗੱਲਾਂ ਗੁੱਲਾਂ ਕਰਨ ਲੱਗ ਗਏ ਸੀ ਅਸੀਂ। ਤੇ ਬਸ ਹੁਣ ਰਲ ਮਿਲ ਕੇ ਅਸੀਂ ਕੱਪੜੇ ਪਾ ਧੋ ਲਏ, ਧੋ ਕੇ ਤੇ ਫਿਰ ਅਸੀਂ ਨਹਾ ਧੋ ਕੇ ਇੱਥੇ ਬਹਿ ਗਏ ਸੀ ਹਨਾ। ਤੇ ਚਾਹ ਪਾਣੀ ਰੋਟੀ ਪਾਣੀ ਅਸੀਂ ਖਾ ਲਿਆ ਸੀ ਸਵੇਰ ਦਾ। ਤੇ ਆਹ ਮੇਰਾ ਛੋਟਾ ਭਰਾ ਤੇ ਇਹਨੂੰ ਫੋਨ ਆ ਗਿਆ ਸੀ, ਉੱਧਰ ਚਲਿਆ ਗਿਆ ਬੈਠਕ 'ਚ। ਤੇ ਆਹ ਮੇਰੀ ਭਤੀਜੀ ਆ ਤੇ ਬੈਠੀ ਇੱਥੇ ਗੱਲਾਂ ਕਰਦੀ ਸੀ। ਤੇ ਬਸ ਅਸੀਂ ਹੈ ਨਾ ਗੱਲਾਂ ਬਾਤਾਂ ਕਰੀ ਜਾਂਦੇ ਸੀ ਆਪਦੀਆਂ ਨਾਲ ਨਾਲ, ਤੇ ਨਾਲ ਹੈ ਨਾ ਅਸੀਂ ਇੱਥੇ ਪਾਣੀ ਪੀ ਜਾਂਦੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਪਾਣੀ ਦੀ ਪਿਆਸ ਬਿੰਦੇ ਬਿੰਦੇ ਲੱਗਦੀ ਹੈ। ਤੇ ਅਸੀਂ ਇਹਨੂੰ ਕੁਛ ਪੁੱਛ ਰਹੇ ਸੀ, ਪਤਾ ਨਹੀਂ ਮੈਂ ਕੁਛ ਪੁੱਛ ਰਹੀ ਸੀ ਵੀ ਕੰਮ ਕਰ ਲਿਆ ਤੂੰ ਸਕੂਲ ਦਾ? ਇਹ ਕਹਿੰਦੀ ਹਾਂ ਵੀ ਮੈਂ ਕਰ ਲਿਆ, ਥੋੜ੍ਹਾ ਜਿਹਾ ਰਹਿ ਗਿਆ। ਤੇ ਸਾਰੇ ਬੱਚਿਆਂ ਦਾ ਜੀ ਥੋੜ੍ਹਾ ਥੋੜ੍ਹਾ ਰਹਿ ਗਿਆ ਕੰਮ, ਤੇ ਨਾਲ ਦੀ ਨਾਲ ਨਹੀਂ ਕਰਦੇ ਸੀ ਕਿਉਂਕਿ ਪਹਿਲਾਂ ਖੇਡਣ 'ਚ ਮਸਤ ਸੀ, ਜਾਣ ਆਉਣ 'ਚ, ਤੇ ਹੁਣ ਬਸ ਜਦੋਂ ਟਾਈਮ ਹੈ ਨਾ ਵੀ ਪਤਾ ਵੀ ਸਕੂਲ ਲੱਗਣ ਵਾਲੇ ਆ, ਤੇ ਹੁਣ ਬਸ ਦਵਾ ਦਵ ਕੰਮ 'ਤੇ ਜ਼ੋਰ ਦਿੱਤਾ ਹੋਇਆ ਸਾਰੇ ਬੱਚਿਆਂ ਨੇ। ਤੇ ਇੱਥੇ ਅਸੀਂ ਸਾਰੇ ਬੈਠੇ ਸੀ ਤੇ ਗੱਲਾਂ ਬਾਤਾਂ ਕਰੀ ਜਾਂਦੇ ਸੀ, ਨਾਲੇ ਹਾਸੀ ਮਜ਼ਾਕ ਚੱਲ ਰਿਹਾ ਸੀ ਸਾਡਾ ਸਾਰਿਆਂ ਦਾ। ਤੇ ਇੱਥੇ ਹੈ ਨਾ ਮੇਰੀ ਭੈਣ ਨੇ ਆਪਰੇਸ਼ਨ ਕਰਾਇਆ ਹੋਇਆ, ਪਿੱਤੇ ਦੀ ਪੱਥਰੀ ਦਾ ਕਰਾਇਆ ਸੀ, ਦੂਰਬੀਨ ਵਾਲਾ ਕਰਾਇਆ ਸੀ ਇਹਨੇ ਆਪਰੇਸ਼ਨ। ਤੇ ਫਿਰ ਇਹ ਪਹਿਲਾਂ ਤਾਂ ਆਪਰੇਸ਼ਨ ਕਰਾ ਕੇ ਹੈ ਨਾ ਆਪਦੇ ਸਹੁਰੇ ਚਲੀ ਗਈ ਸੀ, ਫਿਰ ਅੱਠ ਦਿਨਾਂ ਬਾਅਦ ਡਾਕਟਰ ਨੇ ਸੱਦਿਆ ਸੀ, ਫਿਰ ਆਪਰੇਸ਼ਨ ਹੈ ਨਾ ਕਰਾ ਕੇ ਤੇ ਅੱਠ ਦਿਨਾਂ ਬਾਅਦ ਫਿਰ ਟਾਂਕੇ ਕਟਾਏ ਸੀ, ਕਟਾ ਕੇ ਫਿਰ ਇਹ ਇੱਥੇ ਪੇਕੇ ਆ ਗਈ ਸੀ ਮੇਰੇ, ਕਿਉਂਕਿ ਇੱਕ ਤਾਂ ਛੁੱਟੀਆਂ ਬੱਚਿਆਂ ਨੂੰ, ਤਾਂ ਕਰਕੇ ਉਹਨੇ ਛੁੱਟੀਆਂ 'ਚ ਆਪਰੇਸ਼ਨ ਕਰਾਇਆ ਸੀ, ਕਿਉਂਕਿ ਛੁੱਟੀਆਂ ਦੇ ਵਿੱਚ ਸਕੂਲ ਜਦੋਂ ਨਹੀਂ ਲੱਗਦੇ ਹੈ ਨਾ ਫਿਰ ਵਧੀਆ ਸੌਖਾ ਹੋ ਜਾਂਦਾ, ਨਹੀਂ ਤਾਂ ਬੱਚਿਆਂ ਨੂੰ ਤਿਆਰ ਕਰਨਾ ਹੈ ਨਾ ਸੌ ਕੰਮ ਧੰਦੇ ਹੁੰਦੇ ਆ, ਸਕੂਲ ਦਾ ਕੰਮ ਕਰਾਉਣਾ ਸਾਰਾ ਕੁਛ, ਤਾਂ ਕਰਕੇ ਇਹਨੇ ਛੁੱਟੀਆਂ 'ਚ ਆਪਰੇਸ਼ਨ ਕਰਾਇਆ। ਤੇ ਬਸ ਇਹ ਹੁਣ ਹੈ ਨਾ ਮੇਰਾ ਭਰਾ ਚੱਲਿਆ ਆਇਆ ਸੀ ਕੰਮ ਉੱਥੋਂ ਬਾਜ਼ਾਰੋਂ, ਤੇ ਇਹ ਆਪਦਾ ਸਮਾਨ ਸਮੂਨ ਲੈਣ ਗਿਆ ਸੀ ਸ਼ੋਪਿੰਗ ਕਰਨ, ਤੇ ਬਸ ਇਹਨੂੰ ਪਾਣੀ ਦੇ ਰਹੇ ਸੀ। ਤੇ ਗਰਮੀ ਬਹੁਤ ਹੀ ਜ਼ਿਆਦਾ, ਇੰਨੀ ਜ਼ਿਆਦਾ ਨਾ ਬਹੁਤ ਹੀ ਜ਼ਿਆਦਾ ਹੈ, ਬੁਰਾ ਹਾਲ ਕਰ ਰੱਖਿਆ ਗਰਮੀ ਨੇ। ਤੇ ਤੁਸੀਂ ਵੀ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਕਿੰਨਾ ਦੇ ਕਿੰਨੀ ਕੁ ਗਰਮੀ ਪੈ ਰਹੀ ਹੈ, ਮੀਂਹ ਮੂੰਹ ਪਿਆ ਕਿ ਨਹੀਂ ਪਿਆ। ਸਾਡੇ ਬੰਨੇ ਤਾਂ ਮੀਂਹ ਪਿਆ ਨਹੀਂ ਹਜੇ ਤੱਕ ਕਿਤੇ ਵੀ, ਨਾ ਪੇਕੇ ਨਾ ਸਹੁਰੇ, ਤੇ ਆਸੇ ਪਾਸੇ ਪਈ ਜਾਂਦਾ ਜੀ ਮੀਂਹ। ਪੁੰਨਦਾਨ ਤਾਂ ਬਹੁਤ ਲੋਕ ਕਰ ਰਹੇ ਆ, ਛਬੀਲ ਲਗਾਉਂਦੇ ਆ, ਕਦੇ ਲੰਗਰ, ਪਰ ਹੈ ਨਾ ਪਰਮਾਤਮਾ ਨੇ ਜਦੋਂ ਮੀਂਹ ਪਾਉਣਾ ਉਦੋਂ ਪਾਉਣਾ। ਤੇ ਬਸ ਮੈਂ ਵੀ ਪਾਣੀ ਪੀ ਲਿਆ ਸੀ, ਇੱਥੇ ਪਿਆਸ ਲੱਗੀ ਸੀ। ਇੱਥੇ ਮੰਮੀ ਤੌਲੀਆ ਕੱਢ ਕੇ ਲਿਆਈ ਸੀ ਕਿਉਂਕਿ ਇਹਨੇ ਜਾਣਾ ਸੀ ਆਪਦਾ ਹੈ ਨਾ, ਤਾਂ ਕਰਕੇ। ਤੇ ਫਿਰ ਇਹਨੂੰ ਤੌਲੀਆ ਦਿੱਤਾ ਸੀ, ਕਹਿੰਦੀ ਮੰਮੀ ਕਹਿੰਦੀ ਵੀ ਦੇਖ ਲੈ ਵੀ ਇਹ ਠੀਕ ਰਹੂਗਾ ਕਿ ਦੋ ਦਵਾਂ। ਕਹਿੰਦਾ ਨਹੀਂ, ਇੱਕ ਬਹੁਤ ਆ, ਇੰਨੇ ਕੁ ਕਰਨੇ ਆ। ਅਤੇ ਇਹ ਹੈ ਨਾ ਮੰਮੀ ਨੇ ਮੈਨੂੰ ਖੇਸ ਦਿੱਤਾ ਕਿਉਂਕਿ ਹੈ ਨਾ ਮੈਂ ਕਰਨੇ ਕੱਪੜੇ ਪ੍ਰੈਸ, ਇਹਦੀ ਸ਼ਰਟਾਂ ਵਗੈਰਾ ਕਰਨੀਆਂ। ਅਤੇ ਇਹਨੇ ਸ਼ਰਟਾਂ ਲਿਆਂਦੀਆਂ ਸੀ ਨਿਊ, ਅਤੇ ਉਹ ਉਹਨਾਂ ਦੀ ਫਿਟਿੰਗ ਕਰਾਈ ਸੀ ਅਤੇ ਉਹਨਾਂ ਨੂੰ ਫਿਰ ਹੈ ਨਾ ਧੋਤਾ ਪਹਿਲਾਂ, ਧੋ ਕੇ ਫਿਰ ਫਿਟਿੰਗ ਕਰਾਈ। ਫਿਟਿੰਗ ਕਰਾ ਕੇ ਹੁਣ ਅਸੀਂ ਪ੍ਰੈਸ ਕਰਾਂਗੇ। ਪਹਿਲਾਂ ਇਹ ਕਹਿੰਦਾ ਸੀ ਮੈਂ ਬਾਹਰੋਂ ਕਰਾ ਲੂੰਗਾ, ਫਿਰ ਟਾਈਮ ਘੱਟ ਸੀ ਹੈ ਨਾ, ਬਾਹਰੋਂ ਨਹੀਂ ਦਿੰਦੇ ਜਲਦੀ ਪ੍ਰੈਸ ਕਰਕੇ, ਤਾਂ ਕਰਕੇ। ਅਤੇ ਫਿਰ ਮੈਂ ਕਿਹਾ ਚੱਲ ਮੈਂ ਘਰੇ ਕਰ ਦਿੰਦੀ ਹਾਂ। ਅਤੇ ਇੱਧਰ ਸੁਨੇਹਾ ਅਤੇ ਇਹ ਬੈਠੀ ਸੀ, ਕੰਨੂ ਹੈ ਇਹਦਾ ਨਾਮ, ਹਰਲੀਨ ਕੌਰ ਆ, ਊਂ ਤਾਂ ਕੰਨੂ ਕਹਿੰਦੇ ਹਾਂ ਅਸੀਂ, ਸ਼ੋਰਟ ਨੇਮ। ਅਤੇ ਬਸ ਇਹ ਹੈ ਨਾ ਸੁਨੇਹਾ ਕੋਲ ਪੜ੍ਹਦੀ ਸੀ, ਕਹਿੰਦੀ ਮੈਂ ਪੜ੍ਹਨਾ। ਫਿਰ ਇਹ ਕਹਿੰਦੀ ਚੱਲ ਮੈਂ ਪੜ੍ਹਾ ਦਿੰਦੀ ਇਹਨੂੰ, ਹੋਮਵਰਕ ਕਰਨਾ ਸੀ ਇਹਨੇ ਆਪਦਾ ਛੁੱਟੀਆਂ ਦਾ। ਅਤੇ ਬਸ ਫਿਰ ਹੈ ਨਾ ਮੈਂ ਆਪਦਾ ਪ੍ਰੈਸ 'ਤੇ ਲੱਗ ਗਈ ਸੀ ਕਰਨ ਅੰਦਰ, ਅਤੇ ਗਰਮੀ ਬਹੁਤ ਜ਼ਿਆਦਾ ਸੀ ਇੱਧਰ ਹੈ ਨਾ, ਕੱਪੜੇ ਵਗੈਰਾ ਸਾਰੇ ਧੋ ਲਏ ਸੀ ਅਤੇ ਬਸ ਇਹ ਬੈਠੇ ਸੀ, ਗੱਲਾਂ ਬਾਤਾਂ ਕਰੀ ਜਾਂਦੇ ਸੀ ਨਾਲ ਨਾਲ। ਅਤੇ ਫਿਰ ਮੰਮੀ ਅਤੇ ਇਹ ਦੋਨੋਂ ਜਣੇ ਦੁਬਾਰੇ ਗਏ ਸੀ, ਇੱਕ ਤਿੰਨ ਚਾਰ ਰਾਊਂਡ ਹੋ ਗਏ ਸੀ ਇਹਨਾਂ ਨੂੰ ਚੱਕਰ ਲਾਉਂਦਿਆਂ ਨੂੰ ਬਾਜ਼ਾਰ ਦੇ ਵਿੱਚ। ਅਤੇ ਫਿਰ ਆਹ ਹੈ ਨਾ ਬਰੀਫ ਕੇਸ ਲੈ ਕੇ ਆਏ, ਛੋਟਾ ਅਟੈਚੀ, ਜਿਹੜਾ ਟਰਾਲੀ ਬੈਗ ਵੀ ਕਹਿ ਦਿੰਦੇ ਆਪਾਂ, ਅਤੇ ਇਹ ਲੈ ਕੇ ਆਏ ਸੀ। ਅਤੇ ਪਹਿਲਾਂ ਹੈ ਨਾ ਮੰਮੀ ਕਹਿੰਦੇ ਚੱਲ ਮੈਂ ਅੰਦਰ ਹੀ ਰੱਖ ਦਿੰਦੀ, ਫਿਰ ਮੈਂ ਕਿਹਾ ਨਹੀਂ ਵੀ ਦਿਖਾ ਖੋਲ੍ਹ ਕੇ ਕਿਵੇਂ ਆ ਅਤੇ ਵੀ ਕਿੰਨਾ ਹੈ ਨਾ ਰੇਟ ਲੱਗਿਆ, ਕਿਵੇਂ ਆ। ਅਤੇ ਫਿਰ ਕਹਿੰਦੇ ਚੱਲ ਦਿਖਾਉਂਦੀ, ਰੁਕ ਜਾਓ। ਅਤੇ ਬਸ ਫਿਰ ਮੰਮੀ ਨੇ ਹੈ ਨਾ ਬੈਗ ਬਾਹਰ ਲਿਆਂਦਾ ਕੱਢ ਕੇ, ਬਰਾਂਡੇ ਦੇ ਵਿੱਚ ਅਸੀਂ ਸਾਰੇ ਬੈਠੇ ਸੀ। ਅਤੇ ਇੱਥੇ ਹੈ ਨਾ ਕੰਨੂ ਬੈਠੀ ਸੀ, ਮੇਰੀ ਭੈਣ ਬੈਠੀ ਸੀ। ਅਤੇ ਫਿਰ ਹੈ ਨਾ ਅਸੀਂ ਆਖਿਆ ਚੱਲ ਖੋਲ੍ਹ ਕੇ ਦਿਖਾ ਦੇਖ ਲੈਂਦੇ ਹਾਂ ਵੀ ਕਿਵੇਂ ਆ। ਅਤੇ ਸਾਡੇ ਬੰਨੀ ਜੀ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਹਾਈ ਆ ਰੇਟ ਚੀਜ਼ਾਂ ਦਾ, ਅਤੇ ਇੱਧਰ ਤਾਂ ਬਹੁਤ ਘੱਟ ਹੈ। ਅਤੇ ਮੈਂ ਵੀ ਲਿਆ ਸੀ ਹੈ ਨਾ, ਕਿਉਂਕਿ ਮੇਰੇ ਹਸਬੈਂਡ ਬਾਹਰ ਗਏ ਸੀ ਅਤੇ ਸਾਨੂੰ ਤਾਂ ਬਹੁਤ ਜ਼ਿਆਦਾ ਲੱਗਿਆ ਸੀ ਰੇਟ, ਅਤੇ ਹੈ ਨਾ ਇੱਧਰ ਬਹੁਤ ਘੱਟ ਸੀ। ਅਤੇ ਮੈਂ ਕਿਹਾ ਵੀ ਮੇਰਾ ਭਰਾ ਕਹਿੰਦਾ ਤੂੰ ਇੱਥੋਂ ਹੀ ਲੈ ਜਾਂਦੀ, ਇੱਥੇ ਸਸਤਾ ਪੈਣਾ ਸੀ ਤੈਨੂੰ, ਉੱਧਰ ਮਹਿੰਗਾ ਲਿਆ। ਅਤੇ ਮੈਂ ਕਿਹਾ ਵੀ ਟਾਈਮ ਟੂ ਟਾਈਮ ਹੈ ਨਾ ਫਿਰ ਲੈਣਾ ਪਿਆ ਸਾਨੂੰ ਸਮਾਨ, ਟਾਈਮ ਹੈ ਨਹੀਂ ਸੀ। ਅਤੇ ਤਾਂ ਕਰਕੇ ਜੇ ਪਹਿਲਾਂ ਹੈ ਨਾ ਟਾਈਮ ਹੁੰਦਾ ਫਿਰ ਤਾਂ ਚੱਲ ਬੰਦਾ ਆਰਾਮਦਾਰੀ ਨਾਲ ਸੋਚ ਸਮਝ ਕੇ ਲੈ ਲੈਂਦਾ ਚੀਜ਼। ਅਤੇ ਫਿਰ ਟਾਈਮ ਟੂ ਟਾਈਮ ਤਾਂ ਫਿਰ ਜਿੰਨੀ ਚੀਜ਼ ਰੇਟ ਹੈ ਨਾ ਗਾਹਕ ਅਗਲੇ ਨੂੰ ਦੱਸਿਆ ਉਹ ਉਨਾ ਹੀ ਲੈਣਾ ਪੈਂਦਾ ਆਪਾਂ ਨੂੰ, ਮਾੜਾ ਮੋਟਾ ਲੈਸ ਕਰ ਲੈਂਦੇ। ਦੋ ਚਾਰ ਦੁਕਾਨਾਂ ਵੀ ਨਹੀਂ ਅਸੀਂ ਫਿਰ ਅਸੀਂ ਬਸ ਇੱਕ ਦੁਕਾਨ 'ਤੇ ਗਏ, ਉੱਥੋਂ ਹੀ ਅਸੀਂ ਲੈ ਲਿਆ ਸੀ ਸਮਾਨ। ਅਤੇ ਬਸ ਹੁਣ ਇਹ ਖੋਲ੍ਹ ਕੇ ਦਿਖਾ ਰਿਹਾ, ਅਤੇ ਲੋਕ ਵਾਲਾ ਇਹ ਹੈਗਾ, ਲੋਕ ਲੱਗਦੇ ਇਹਦੇ ਨੰਬਰਾਂ ਵਾਲੇ, ਅਤੇ ਬਾਕੀ ਦੂਜਾ ਲੋਕ ਵੀ ਲੱਗ ਜਾਂਦਾ। ਅਤੇ ਬਸ ਫਿਰ ਇਹ ਦੇਖ ਰਹੇ ਸੀ ਹੈ ਨਾ ਵੀ ਕਿੱਡਾ ਕੁ ਸਾਈਜ਼ ਹੈ, ਅਤੇ ਠੀਕ ਸੀ ਸਾਈਜ਼ ਜੀ, ਬਾਹਲਾ ਵੱਡਾ ਵੀ ਨਹੀਂ ਸੀ, ਬਾਹਲਾ ਛੋਟਾ ਵੀ, ਮੀਡੀਅਮ ਸਾਈਜ਼ ਦਾ ਸੀ। ਅਤੇ ਯਾਨੀ ਕਿ ਵਧੀਆ ਕਾ ਵੀ ਕੱਪੜੇ ਵਗੈਰਾ ਕੁਛ ਵੀ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ, ਇੱਕ ਅੱਧਾ ਕੰਬਲ ਵੀ ਪਾ ਸਕਦੇ ਹਾਂ ਆਪਾਂ, ਚਾਦਰ ਵੀ ਪਾ ਸਕਦੇ ਹਾਂ। ਸਮਾਨ ਤਾਂ ਕਾਫੀ ਆ ਜਾਂਦਾ, ਐਂ ਕੋਈ ਗੱਲ ਨਹੀਂ ਹੈਗਾ ਵੀ ਇਹ 'ਚ ਸਮਾਨ ਘੱਟ ਹੀ ਆਊਗਾ। ਦੇਖੋ ਨੰਬਰ ਵਾਲਾ ਲੋਕ, ਅਤੇ ਮੈਂ ਦੇਖ ਰਹੀ ਸੀ, ਮੈਂ ਕਿਹਾ ਵੀ ਇਹ ਨੰਬਰਾਂ ਵਾਲਾ, ਕਹਿੰਦਾ ਹਾਂ। ਅਤੇ ਫਿਰ ਅਸੀਂ ਖੋਲ੍ਹ ਕੇ ਦੇਖਿਆ ਇਹਨੂੰ ਚੰਗੀ ਤਰ੍ਹਾਂ, ਅਤੇ ਜਿੱਪਾਂ ਵੀ ਇਹਦੀਆਂ ਮਜ਼ਬੂਤ ਸੀ, ਵਧੀਆ ਸੀ ਲੋਕ ਜੀ। ਅਤੇ ਇਹ ਲਾ ਕੇ ਦਿਖਾ ਰਹੇ ਸੀ, ਮੈਂ ਕਿਹਾ ਦਿਖਾਈ ਕਿਵੇਂ ਲੱਗਦਾ ਤੇਰਾ ਲੋਕ, ਫਿਰ ਇਹਨੇ ਲਾ ਕੇ ਦਿਖਾਇਆ।
ਅਤੇ ਇੱਥੇ ਬਸ ਅਸੀਂ ਲੋਕ ਲਾ ਕੇ ਦੇਖ ਰਹੇ ਸੀ। ਇਹ ਕਹਿੰਦਾ ਵੀ ਕਿੰਨਾ ਮਰਜ਼ੀ ਲੋਕ ਲਾ ਲਾ ਸਕਦੇ ਹਾਂ ਆਪਾਂ ਨੰਬਰਾਂ ਦਾ। ਅਤੇ ਬਸ ਇਹਨੇ ਫਿਰ ਹੈ ਨਾ ਆਪਦਾ ਲੋਕ ਸਲੈ ਸੈੱਟ ਕਰ ਲਿਆ ਸੀ, ਦੁਕਾਨ ਤੋਂ ਸੈੱਟ ਕਰ ਲਿਆ ਸੀ। ਅਤੇ ਬਸ ਇਹ ਲਾ ਕੇ ਦਿਖਾ ਰਿਹਾ ਸੀ ਵੀ ਐਂ ਲੋਕ ਲੱਗਣਾ ਹੈ ਨਾ, ਅਤੇ ਸਾਰਾ ਕੁਛ ਬਸ। ਅਤੇ ਆਪਾਂ ਕੋਈ ਵੀ ਨੰਬਰ ਸੈੱਟ ਕਰ ਸਕਦੇ ਹਾਂ, ਕੋਈ ਗੱਲ ਨਹੀਂ ਵੀ ਜਿਹੜਾ ਦੁਕਾਨਦਾਰ ਨੇ ਦੱਸਿਆ ਵੀ ਉਹੀ ਕਰਨਾ। ਅਤੇ ਆਹ ਦੇਖੋ ਜੀ, ਮੈਨੂੰ ਸੈੱਟ ਕਰਕੇ ਦਿਖਾ ਰਿਹਾ ਸੀ, ਕਹਿੰਦਾ ਵੀ ਐਂ ਕਿੰਨਾ ਮਰਜ਼ੀ ਲਾ ਦਿਓ ਅਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਹੈ ਨਾ ਦੁਕਾਨਦਾਰ ਵਾਲਾ ਹੀ ਲਾਉਣਾ ਆਪਾਂ। ਅਤੇ ਬਸ ਜੀ ਇਹ ਹੈ ਨਾ ਆਪਦੇ ਕੰਮ ਦੇ ਸਿਲਸਿਲੇ 'ਚ ਬਾਹਰ ਜਾ ਰਹੇ ਆ ਅਤੇ ਤੁਹਾਨੂੰ ਜਲਦੀ ਬਲੋਗ ਦੇ ਵਿੱਚ ਪਤਾ ਲੱਗ ਜੂਗਾ ਅਤੇ ਵੀ ਇਹ ਕੀ ਕੰਮ ਦਾ ਸਿਲਸਿਲਾ 'ਚ ਜਾ ਰਿਹਾ ਸੀ ਬਾਹਰ, ਅਤੇ ਤੁਹਾਨੂੰ ਜਲਦੀ ਦੱਸਾਂਗੇ ਆਪਾਂ। ਅਤੇ ਬਸ ਫਿਰ ਹੈ ਨਾ ਇਹਨੇ ਆਪ ਸਾਰਾ ਕੁਝ ਸੈੱਟ ਕਰਕੇ ਸਾਨੂੰ ਦੱਸਤਾ ਅਤੇ ਮੈਂ ਕਿਹਾ ਚਲੋ ਠੀਕ ਆ। ਅਤੇ ਬਸ ਇਹ ਲੋਕ ਜੇ ਦਿਖਾਈ ਜਾਂਦੇ, ਕਹਿੰਦਾ ਵੀ ਇੱਧਰ ਕਿਵੇਂ ਮਰਜ਼ੀ ਨੰਬਰ ਹੈ, ਜ਼ੀਰੋ ਤੋਂ ਸਟਾਰਟ ਹੁੰਦੇ ਆ ਹੈ ਨਾ, ਅਤੇ ਕਿੰਨਾ ਮਰਜ਼ੀ ਲਾ ਲਓ। ਅਤੇ ਬਸ ਜੀ ਇਹ ਫਿਰ ਦਿਖਾ ਰਿਹਾ ਸੀ। ਇਹਦਾ ਹੈ ਨਾ ਪ੍ਰਾਈਜ਼ ਹੈਗਾ ਅਠਾਰਾਂ ਸੌ ਰੁਪਈਆ, ਅਤੇ ਮੰਗਦੇ ਤਾਂ ਜ਼ਿਆਦਾ ਸੀ, ਅਠਾਰਾਂ ਸੌ 'ਚ ਲਿਆਂਦਾ ਸੀ। ਅਤੇ ਸਾਡੇ ਉਨੀ ਤਾਂ ਬਹੁਤ ਹੀ ਜ਼ਿਆਦਾ ਰੇਟ, ਸਾਰੀ ਚੀਜ਼ ਦਾ ਹੀ ਇਹ ਰੇਟ ਜ਼ਿਆਦਾ ਆ, ਸਬਜ਼ੀਆਂ ਹੋਈਆਂ, ਫਰੂਟ ਹੋਇਆ, ਅਤੇ ਇਹਨਾਂ ਦੇ ਸਾਰਾ ਕੁਛ ਘੱਟ ਆ।
ਤੇ ਬਸ ਇੱਥੇ ਅਸੀਂ ਬੈਗ ਲਿਆਂਦਾ ਸੀ ਹੈ ਨਾ ਜਿਹੜਾ ਮੇਰੇ ਭਰਾ ਨੇ, ਤੇ ਉਹ ਅਸੀਂ ਦੇਖੀ ਜਾਂਦੇ ਸੀ। ਤੇ ਇਹਦੇ ਡਬਲ ਸਾਈਡ 'ਤੇ ਜਿੱਪ ਲੱਗੀ ਆ ਵੀ, ਫਰੰਟ 'ਤੇ ਵੀ ਲੱਗੀ, ਬੈਕ ਸਾਈਡ ਵੀ, ਦੋਨਾਂ ਸਾਈਡ 'ਤੇ। ਤੇ ਇੱਥੇ ਹੈ ਨਾ ਅਸੀਂ ਜਿੱਪ ਖੋਲ੍ਹ ਕੇ ਦੇਖ ਰਹੇ ਸੀ ਕਿ ਜਿੱਪ ਦੇ ਖੋਲ੍ਹ ਕੇ ਵੀ ਥੱਲੇ ਕਾਫੀ ਸਪੇਸ ਹੈ ਚੀਜ਼ਾਂ ਪਾਉਣ ਦਾ ਹੈ ਨਾ, ਕਿੰਨਾ ਮਰਜ਼ੀ ਸਮਾਨ ਪਾ ਲਓ ਥੱਲੇ। ਆਪਾਂ ਕੱਪੜੇ ਵਗੈਰਾ ਪਾ ਕੇ ਉੱਪਰ ਦੀ ਜਿੱਪ ਲਾ ਕੇ ਫਿਰ ਉੱਪਰ ਦੀ ਪਾ ਸਕਦੇ ਹਾਂ। ਤੇ ਬਸ ਅਸੀਂ ਦੇਖ ਰਹੇ ਸੀ ਵੀ ਜਦੋਂ ਬੰਦ ਸੀ ਉਦੋਂ ਤਾਂ ਛੋਟਾ ਜਿਹਾ ਲੱਗਦਾ ਸੀ ਹੈ ਨਾ, ਤੇ ਹੁਣ ਖੋਲ੍ਹ ਕੇ ਪਤਾ ਲੱਗਿਆ ਵੀ ਕਾਫੀ ਵੱਡਾ ਸਪੇਸ ਹੈ ਇਹਦਾ। ਤੇ ਕਿਉਂਕਿ ਚੀਜ਼ ਖੋਲ੍ਹੋ ਤਾਂ ਪਤਾ ਲੱਗਦਾ, ਬੰਦ 'ਚ ਤਾਂ ਹੀ ਲੱਗਦਾ ਫਿਰ, ਕਿਉਂਕਿ ਚੀਜ਼ ਇਹ ਹੈ ਨਾ ਪੈਕ ਹੋ ਕੇ ਬੰਦ ਹੋ ਜਾਂਦੀ ਹੈ। ਤੇ ਇੱਥੇ ਫਿਰ ਗੱਲਾਂ ਬਾਤਾਂ ਕਰਕੇ ਤੇ ਅਸੀਂ ਹੈ ਨਾ ਰੋਟੀ ਪਾਣੀ ਖਾ ਲਿਆ ਸੀ ਦੁਪਹਿਰ ਦਾ। ਤੇ ਆਹ ਦੇਖੋ ਜੀ, ਹੈਲੋ ਕਰਦੀ ਹੈ ਇਹ, ਛੋਟੀ ਹੈ ਨਾ, ਤੇ ਉਦੋਂ ਛੋਟੀ ਆ ਛੋ ਨਿੱਕੀ ਹੈ। ਤੇ ਆਹ ਦੇਖੋ ਜੀ, ਇਹ ਬਹੁਤ ਸ਼ਰਾਰਤੀ ਹੈ ਹੈ ਨਾ। ਇਹ ਕਹਿ ਦਿੰਦੀ ਬਸ ਮੈਨੂੰ ਚੱਕੀ ਰੱਖੋ ਤੇ ਵੀ ਮੈਨੂੰ ਪਾਓ ਨਾ ਹੈ ਨਾ। ਤੇ ਬਸ ਇਹ ਕੂਲਰ ਦੇ ਮੂਹਰੇ ਤੇ ਇੰਨੀ ਖੁਸ਼ ਹੁੰਦੀ ਹੈ, ਚੀਕਾਂ ਮਾਰਦੀ ਹੈ। ਤੇ ਬਸ ਇਹਦੇ ਨਾਲ ਖੇਡ ਰਹੇ ਸੀ ਸਾਰੇ ਹੈ ਨਾ ਇਹਨੂੰ ਚੱਕ ਕੇ, ਤੇ ਬਹੁਤ ਸ਼ਰਾਰਤਾਂ ਕਰਦੀ ਹੈ ਇਹ, ਕਿਊਟ ਜੀ ਆ। ਤੇ ਬਸ ਫਿਰ ਸਾਰੇ ਹੈ ਨਾ ਦੇਖੀ ਜਾਂਦੇ ਸੀ। ਇੱਧਰ ਮੈਂ ਪਈ ਸੀ ਕੂਲਰ ਦੇ ਮੂਹਰੇ, ਤੇ ਕੋ ਗਰਮੀ ਜੀ ਬਹੁਤ ਜ਼ਿਆਦਾ, ਕੂਲਰ ਦੇ ਮੂਹਰੇ ਬਹਿ ਕੇ ਵੀ ਹੈ ਨਾ ਮੁੜਕਾ ਹੀ ਆਈ ਜਾਂਦਾ, ਪਸੀਨਾ ਬਹੁਤ ਜ਼ਿਆਦਾ। ਤੇ ਇਹਨੂੰ ਖਿਲਾਈ ਜਾਂਦੀ ਸੀ ਹੈ ਨਾ, ਇਹ ਖੁਸ਼ ਹੁੰਦੀ ਸੀ। ਤੇ ਬਸ ਇਹ ਹੈ ਨਾ ਦੂਜਾ ਜਿਹੜੀ ਆਹ ਲਾਡੋ ਆ ਹੈ ਨਾ, ਇੱਕ ਇਹਦਾ ਵੱਡੀ ਦਾ ਨਾਂ ਲਾਡੋ ਆ ਤੇ ਊਂ ਜਸਲੀਨ ਆ ਇਹਦਾ ਨਾਮ, ਤੇ ਛੋਟੀ ਹੈ ਜਿਹੜੀ ਉਹਦਾ ਨਾਮ ਹੈਗੀ ਹੈ ਗੁਰਨੂਰ ਹੈਗਾ, ਤੇ ਊਂ ਉਹਨੂੰ ਨੂਰ ਕਹਿੰਦੇ ਆ। ਤੇ ਇਹਦਾ ਨਾਮ ਖੁਸ਼ਨਾਜ ਹੈ, ਤੇ ਖੁਸ਼ੀ ਵੀ ਕਹਿ ਦਿੰਦੇ, ਨਾਜ ਵੀ ਕਹਿ ਦਿੰਦੇ ਹਾਂ। ਤੇ ਬਸ ਇੱਥੇ ਫਿਰ ਅਸੀਂ ਚਾਹ ਬਣਾ ਲਈ ਸੀ ਦੁਪਹਿਰ ਦੀ, ਦੁਪਹਿਰ ਦਾ ਟਾਈਮ ਹੋ ਗਿਆ ਸੀ ਚਾਹ ਦਾ। ਤੇ ਅੱਧੇ ਕੁ ਨੇ ਪੀਤੀ ਚਾਹ, ਅੱਧਿਆਂ ਨੇ ਨਹੀਂ ਪੀਤੀ। ਕੋਈ ਕਹਿੰਦੇ ਮੈਂ ਪੀਣੀ ਹੈ, ਕੋਈ ਕਹਿੰਦੇ ਮੈਂ ਨਿੰਬੂ ਪਾਣੀ ਪੀਊਂਗਾ, ਆਹ ਪੀਊਂਗਾ। ਤੇ ਬਸ ਬੱਚੇ ਦਾ ਤੁਹਾਨੂੰ ਪਤਾ ਹੀ ਹੈ ਜੀ, ਇੱਕ ਅੱਧਾ ਹੀ ਪੀਂਦੇ, ਸਾਡੇ ਤਾਂ ਪੀਂਦੇ ਹੀ ਨਹੀਂ ਚਾਹ। ਤੇ ਬਸ ਰਿਸ਼ੂ ਨੇ ਪੀਤੀ, ਸਨੇਹ ਤਾਂ ਪੀਂਦੀ ਨਹੀਂ। ਤੇ ਬਸ ਫਿਰ ਮੈਂ ਹੈ ਨਾ ਕੰਨੂ ਦੀ ਤੇ ਰਿਸ਼ੂ ਦੀ ਚਾਹ ਠੰਡੀ ਕਰ ਰਹੀ ਸੀ, ਤੇ ਬਾਕੀਆਂ ਦੀ ਮੈਂ ਪਾਤੀ ਸੀ ਗਲਾਸਾਂ ਦੇ ਵਿੱਚ। ਤੇ ਆਹ ਹੈ ਨਾ ਆਪਦਾ ਇਹਦਾ ਨਾਂ ਪ੍ਰਿੰਸ ਰੱਖਿਆ ਹੋਇਆ ਜਿਹੜਾ ਆਹ ਤੇ ਡੋਲ ਜੀ ਹੈ, ਤੇ ਇਹ ਇੱਥੋਂ ਲੈ ਕੇ ਆਈ ਆਪਦੇ ਨਾਲ ਇਹ ਕੰਨੂ, ਤੇ ਪ੍ਰਿੰਸ ਰੱਖਿਆ, ਇਹ ਨਾਲ ਹੀ ਰੱਖਦੀ ਆ ਇਹਨੂੰ ਹਮੇਸ਼ਾ। ਤੇ ਅਸੀਂ ਬਸ ਹੁਣ ਚਾਹ ਮੈਂ ਇਹਨਾਂ ਦੀ ਠੰਡੀ ਰੱਖਤੀ ਸੀ ਕੂਲਰ ਮੂਹਰੇ, ਮੈਂ ਕਿਹਾ ਠੰਡੀ ਹੋ ਜਾਊਗੀ, ਤੇ ਗੱਲਾਂ ਬਾਤਾਂ ਕਰੀ ਜਾਂਦੇ ਸੀ। ਤੇ ਕੰਨੂ ਬਿਮਾਰ ਆ ਤਾਂ ਕਰਕੇ ਬਸ ਐਂ ਮੰਜੇ 'ਤੇ ਪਈ ਹੈ, ਕਦੇ ਮਾੜਾ ਜਿਹਾ ਜੋ ਠੀਕ ਹੁੰਦੀ ਖੜ੍ਹੀ ਹੋ ਜਾਂਦੀ ਹੈ, ਨਹੀਂ ਤਾਂ ਪਈ ਰਹਿੰਦੀ ਹੈ। ਤੇ ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ, ਬੱਚਿਆਂ ਨੂੰ ਗਰਮੀ ਲੱਗ ਜਾਂਦੀ ਹੈ, ਕਿਉਂਕਿ ਟਿਕਦੇ ਨਹੀਂ ਗਰਮੀ ਦੇ ਵਿੱਚ। ਸਕੂਲ ਦੇ ਵਿੱਚ ਇੱਕ ਗੱਲ ਹੈਗੀ ਆ ਵੀ ਹੈ ਨਾ, ਸਕੂਲੇ ਜਾ ਕੇ ਬਸ ਇੱਕ ਜਗ੍ਹਾ 'ਤੇ ਆਪਦਾ ਰੂਮ ਦੇ ਵਿੱਚ ਬਹਿ ਜਾਂਦੇ ਆ ਪੱਖੇ ਦੇ ਥੱਲੇ, ਤੇ ਆਪਦੀ ਪੜ੍ਹਾਈ ਲਿਖਾਈ ਕਰਦੇ ਵੀ ਆਏ ਨੇ ਧੁੱਪੇ ਫਿਰੀ ਜਾਂਦੇ। ਇੱਥੇ ਬਸ ਕਦੇ ਨੰਗੇ ਪੈਰ ਤੁਰ ਪਏ, ਕਦੇ ਧੁੱਪੇ ਹੈ ਨਾ। ਤੇ ਆਹ ਦੇਖੋ ਜੀ, ਆਹ ਹੁਣ ਆਹ ਛੋਟੀ ਆਈ, ਇਹ ਵੀ ਨੰਗੇ ਪੈਰ ਫਿਰਦੀ ਆਈ। ਤੇ ਦੂਸਰਾ ਇਹ ਹੁਣ ਇਹ ਬਿਮਾਰ ਹੋ ਗਈ ਸੀ, ਹੁਣ ਇਹਨੂੰ ਧੁੱਪ ਗਰਮੀ ਤੋਂ ਹੈ ਨਾ ਵੀ ਉਹ ਹੋ ਗਈ, ਬਿਮਾਰ ਹੋ ਗਈ, ਗਰਮੀ ਲੱਗ ਗਈ, ਹੁਣ ਇਹ ਚੱਪਲਾਂ ਪਾ ਕੇ ਰੱਖਦੀ, ਪਹਿਲਾਂ ਹੀ ਨੰਗੇ ਪੈਰ ਫਿਰਦੀ ਸੀ ਤੁਰੀ। ਤੇ ਆਖੇ ਨਹੀਂ ਲੱਗਦੀ ਜੀ ਜਵਾਕ, ਕਿੰਨਾ ਮਰਜ਼ੀ ਕਹਿ ਲਓ। ਤੇ ਕਿਉਂਕਿ ਫਿਰ ਜਦੋਂ ਬਿਮਾਰ ਹੁੰਦੇ ਉਹਦੀ ਫਿਰ ਪਤਾ ਲੱਗਦਾ ਇਹਨਾਂ ਨੂੰ, ਜਦੋਂ ਦਵਾਈਆਂ ਲੈਂਦੇ ਆ ਫਿਰ ਰੋਂਦੇ ਆ ਦਵਾਈ ਲੈਣ ਲੱਗੇ ਵੀ ਮੈਂ ਲੈਣੀ ਨਹੀਂ।
ਤੇ ਦਵਾਈ ਲੈਣੀ ਇਹਨਾਂ ਨੂੰ ਹਨਾ ਫਿਰ ਜ਼ਿਆਦਾ ਔਖੀ ਲੱਗਦੀ ਹੈ, ਬੱਚਿਆਂ ਨੂੰ ਛੋਟੇ ਆ ਤੇ ਆਪਾਂ ਨੂੰ ਵੀ ਲੱਗਦੀ ਹੈ ਜੇ ਵੱਡੇ ਹੁੰਦੇ ਆ ਜਦੋਂ। ਤੇ ਬਸ ਇੱਥੇ ਫਿਰ ਹੋ ਗਿਆ ਸੀ ਸ਼ਾਮ ਦਾ ਟਾਈਮ, ਇੱਥੇ ਅਸੀਂ ਲਾਵਾਂਗੇ ਤੰਦੂਰ ਦੀ ਰੋਟੀ, ਤਾਂ ਕਰਕੇ ਮੈਂ ਪੇੜੇ ਕਰ ਰਹੀ ਸੀ। ਤੇ ਇੱਥੇ ਮੈਂ ਗੰਢਿਆਂ ਦੀ ਸਬਜ਼ੀ ਬਣਾਉਂਗੀ, ਗੰਢੇ ਪਕੌੜੀਆਂ ਨਾਲ ਨਾਲ। ਤੇ ਬਸ ਜੀ ਇੱਥੇ ਕਰਾਂਗੇ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।